Wanna be right by your side. You're giving me a special vibe that's taking me to paradise. I'm telling you, it's a love sensation. This love, this love, this love, this love, this love.
ਵੀ ਨਹੀਂ ਲਾਈਆਂ, ਦਰਖਤ ਵੀ 16 ਦਰਖਤ ਇੱਕ ਥਾਂ ਤੋਂ ਵਢਾ ਲਏ, ਦੋ ਦਰਖਤ ਕਲੀ ਕਲੀ ਕਰਕੇ ਵਢਾ ਲਏ, ਇੱਕ ਹੋਰ ਥੋੜ੍ਹੇ ਜਿਹੇ ਦਰਖਤ ਸੀ ਉਹ ਵੀ ਵਢਾ ਲਏ। ਤੇ ਸ਼ਮਸ਼ਾਨ ਘਾਟ ਬਣਨੇ ਆ, ਇੱਕ ਜਨਰਲ ਇੱਕ ਐਸਸੀ, ਉਹਦੇ ਵਿੱਚ ਵੀ ਘਾਹ ਫੂਸ ਹੈ, ਮਨਜ਼ੂਰੀ ਵੀ ਨਹੀਂ ਲਈ, ਪੈਸਾ ਵੀ ਨਹੀਂ ਜਮ੍ਹਾਂ ਕਰਾਇਆ, ਸ਼ੋਅ ਹੀ ਨਹੀਂ ਕੀਤੇ ਦਰਖਤ। ਉਹਦੇ ਵਿੱਚ ਜਿਹੜੇ ਸਾਈਨ ਸੀ ਉਹ ਦੂਜੇ ਦੋਨਾਂ ਪੰਚਾਂ ਦੇ ਵੀ ਜਾਲੀ ਕਰ ਲਏ ਉਹਨਾਂ ਨੇ। ਇਹ ਸਾਨੂੰ ਤਾਂ ਬੁਲਾਉਂਦੇ ਹੀ ਨਹੀਂ ਸੀ ਪੰਚਾਇਤ 'ਚ। ਤੇ ਉਹ ਤੋਂ ਬਾਅਦ ਜਦੋਂ ਉਹਨਾਂ ਬੰਦਿਆਂ ਨੂੰ ਅਸੀਂ ਪੁੱਛਿਆ ਵੀ ਤੁਸੀਂ ਇਹ ਕਿੱਦਾਂ ਵਢਾ ਦਿੱਤੀ, ਉਹ ਕਹਿੰਦੇ ਉਹਦੇ ਅਸੀਂ ਰਿਕਾਰਡ ਲਿਆਂਦਾ ਥੋੜਾ ਜਿਹਾ ਕਢਾਇਆ। ਹਾਂਜੀ, ਤਾਂ ਉਹ ਤੋਂ ਬਾਅਦ ਜਿਹੜੀਆਂ ਥੋੜ੍ਹੀਆਂ ਨਾਲੀਆਂ ਬਣਾਈਆਂ, ਉਹ ਵੀ ਪੁਰਾਣਾ ਇੱਟ ਰੋੜਾ ਲਾ ਕੇ ਬਣਾ ਕੇ ਲੋਕਾਂ ਨੂੰ ਕਹਿ ਦਿੱਤਾ ਨਾਲੀਆਂ ਬਣਾਤੀਆਂ, ਉੱਥੇ ਨਵੀਂ ਇੱਟ ਨਹੀਂ ਲਾਈ। ਤੇ ਤਕਰੀਬਨ ਕਾਫੀ ਕਾਰਵਾਈ ਦੇ ਵਿੱਚ ਜਾਲੀ ਸਾਈਨ ਕੀਤੇ ਹੋਏ।
ਕੋਈ ਨਹੀਂ ਜੀ, ਪਹਿਲਾਂ ਇਨਕੁਆਇਰੀ ਮੈਂ ਕਰਾ ਲੈਂਦੀ ਹਾਂ।
ਹਾਂਜੀ।
ਠੀਕ ਹੈ, ਤੁਸੀਂ ਵੀ ਆ ਬਿਆਨ ਵਗੈਰਾ ਦਿਓ।
ਠੀਕ ਹੈ।
ਜਿਹੜੇ ਰਿਕਾਰਡ ਤੁਹਾਡੇ ਕੋਲ ਅਵੇਲੇਬਲ ਨੇ ਉਹ ਲੈ ਕੇ ਆਓ, ਦਿਖਾਓ।
ਰਿਕਾਰਡ ਤਾਂ ਪੰਚਾਇਤ ਕੋਲ ਹੀ ਆ, ਸਾਡੇ ਕੋਲ ਤਾਂ ਹੈਗਾ ਜੀ, ਫੋਟੋ ਕਾਪੀਆਂ ਹੈਗੀਆਂ ਅਸੀਂ ਲਈਆਂ ਸੀ। ਜੇ ਕਹੋ ਤਾਂ ਅਸੀਂ ਸਾਈਨ ਤੁਹਾਨੂੰ ਥੋੜੇ ਦਿਖਾ ਵੀ ਦਿੰਦੇ ਹਾਂ।
ਨਹੀਂ ਨਹੀਂ, ਮੈਨੂੰ ਨਹੀਂ ਬੁਲਾਇਆ ਜਾਏਗਾ।
ਠੀਕ ਹੈ।
ਇਨਕੁਆਇਰੀ ਹੋ ਜਾਣ ਦਿਓ, ਫਿਰ ਇਹਦਾ ਜਿਹੜਾ ਹੈਗਾ ਅਗਲੀ ਕਾਰਵਾਈ ਉਸ ਦੇ ਮੁਤਾਬਿਕ।
ਠੀਕ ਹੈ।
ਠੀਕ ਹੈ।
ਹਾਂਜੀ, ਠੀਕ ਹੈ।
ਪਿੰਡ ਨਵਾਂ ਸ਼ਹਿਰ ਦਾ ਹੀ ਹੈ?
ਇਹ ਨਵਾਂ ਸ਼ਹਿਰ ਦੇ ਵਿੱਚ ਗਹਿਲ ਮੇਰੇ ਪਿੰਡ ਹੈ।
ਠੀਕ ਹੈ।
Yeah.
ਪਿੰਡ ਗਹਿਲ ਮਜਾਰੀ ਦੀ ਜਿਹੜੀ ਦਰਖਾਸਤ ਆਈ ਹੈਗੀ ਹੈ, ਕੰਪਲੇਂਟ ਹੈਗੀ ਹੈ, ਉਹਦੀ ਇਨਕੁਆਇਰੀ ਆਲਰੇਡੀ ਮਾਰਕ ਕਰ ਚੁੱਕੀ ਹਾਂ ਮੈਂ। ਪਹਿਲਾਂ ਇਨਕੁਆਇਰੀ ਹੋ ਜਾਏ ਔਰ ਉਸ ਤੋਂ ਬਾਅਦ ਜੇ ਕੁਝ ਵੀ ਸਰਪੰਚ ਦੇ ਖਿਲਾਫ ਜੇ ਆਇਆ ਜਾਂ ਜਿਹੜੀ ਵੀ ਇਨਕੁਆਇਰੀ ਰਿਪੋਰਟ ਦੇ ਮੁਤਾਬਿਕ ਹੋਏਗਾ, ਉਸ ਦੇ ਅਕੋਰਡਿੰਗਲੀ ਕਾਰਵਾਈ ਕੀਤੀ ਜਾਵੇਗੀ।
Thanks.
ਜਿਹੜੇ ਸੇਮ ਦਰਖਤ ਪੱਟ ਦਿੱਤੇ ਬੜੇ ਬੜੇ, ਆ ਦੇਖੋ ਇੱਧਰ ਮਾਰੋ ਨਿਗਾਹ, ਇਦਾਂ ਦੇ ਦਰਖਤ ਹੁੰਦੇ।
ਪਿੱਛੇ ਹੀ।
ਤੁਸੀਂ ਬੋਲ ਦੋਗੇ ਜੋ ਵੀ ਵੱਢਿਆ।
ਉਹ ਆਪ ਇਨਵੋਲਵ ਹੁੰਦੇ ਆ ਸਾਹਮਣੇ, ਉਹਨਾਂ ਦਾ ਵਿਚਾਰ। ਉਹੀ ਇਹ ਗੱਲ ਤਾਂ ਹਾਂ ਆ।
ਤੇ ਤੇਰੇ ਮੂਹਰੇ ਰੱਖ ਦੇਣਾ ਸ਼ੀਸ਼ਾ
ਚਾਹੇ ਕੁਝ ਵੀ ਹੈ ਨਾ।
ਉਹਨਾਂ ਦੇਣਾ ਸਾਨੂੰ ਤੇ ਸਾਡੇ ਦੇਖਣ ਚ ਗਿਆ ਵੀ
ਹਾਂ, ਤੁਸੀਂ ਉਦਾਂ ਕਹੋ ਸਾਨੂੰ ਲੱਗਦਾ ਕਿ ਮਤਲਬ
ਉਹ ਤਾਂ ਅਗਲਾ ਆਪ ਕਹੂਗਾ ਵੀ ਸਾਡੇ ਸਾਈਨ ਨਹੀਂ,
ਜਿਹੜੇ ਐ ਸਾਈਨ ਆ ਸਹੀ ਨਹੀਂ ਵੀ ਅਸੀਂ ਬਾਕੀ
ਹਾਂ, ਉਹ ਕਹੇ ਨਾ।
ਉਹੀ ਕਹਿਣਗੇ ਜੇ ਅਗਲੇ ਦੇ ਹੈ ਨਹੀਂ, ਅਗਲੇ ਆਪੇ ਕਹਿਣਾ ਸਾਡੇ ਸਾਈਨ ਨਹੀਂ।
ਜੇ ਉਹ ਕਹਿੰਦੇ ਵੀ ਸਾਡੇ ਆ ਤਾਂ ਦਸ ਦੇ 420 ਦਿਖਾ ਦੇਣ, ਜੇ ਕਹਿੰਦੇ ਆ ਵੀ ਨਹੀਂ ਤਾਂ ਉਹ ਸਿੱਧੇ ਦੱਸ ਦੇਣ।
ਤੇ ਹੋਰ ਵੀ ਤੇ ਹੋਰ ਵੀ ਵਧੀਆ ਗੱਲ ਆ।
ਹੈਲੋ, ਅੱਛਾ ਤੁਸੀਂ ਹਾਂਜੀ ਹਾਂਜੀ
ਉਹ ਉੱਥੇ ਕਿਨੂੰ ਇੱਕੋ ਜਿਹਾ ਇਧਰ ਨੂੰ ਮੜ ਜਾ
ਆ ਭਾਂਡੇ, ਆ ਭਾਂਡੇ ਦੋ।
ਲਓ ਜੀ, ਲਓ ਮਾਰ।
ਉਹ ਗੱਲ ਕਰ ਰਹੇ ਮੇਰੇ ਨਾਲ। ਕਹਿੰਦੇ ਇੱਧਰ ਰੋਜ਼ ਹੁਣ ਧੁੱਪ ਲੱਗਦੀ ਆ ਤੇ ਚਲੋ ਤੂੰ ਥੋੜੀ ਜਾਣਾ।
ਇੱਕ ਮਿੰਟ ਤੈਨੂੰ ਫੜਾਉਣੇ ਆ ਕਦੀ
ਵੀ ਤੂੰ ਪਿੰਡ ਦਾ ਹੀ ਆ, ਖੜ ਜਾ।
ਚੱਲ ਰਹਿਣ ਦੇ, ਰਹਿਣ ਦੇ, ਰਹਿਣ ਦੇ। ਹਾਂਜੀ।
ਮੈਂ ਚਰਨਜੀਤ ਸਿੰਘ, ਪਿੰਡ ਗਹਿਲ ਮਜਾਰੀ ਤੋਂ ਸਾਬਕਾ ਸਰਪੰਚ 93 ਤੋਂ 98 ਤੇ ਉਹ ਤੋਂ ਬਾਅਦ ਮੱਖਣ ਰਾਮ, ਉਹ ਤੋਂ ਬਾਅਦ ਮੇਰੀ ਮਿਸਿਸ ਸਰਪੰਚ ਸੀ, ਹੁਣ ਮੌਜੂਦਾ ਸਰ।
ਹਾਂਜੀ ਹਾਂਜੀ।
ਮੈਂ ਚਰਨਜੀਤ ਸਿੰਘ ਝੱਜ, ਪਿੰਡ ਗਹਿਲ ਮਜਾਰੀ, ਸਾਬਕਾ ਸਰਪੰਚ 93 ਤੋਂ 98, ਉਸ ਤੋਂ ਬਾਅਦ ਮੱਖਣ ਰਾਮ ਸਰਪੰਚ ਬਣਿਆ, ਉਹ ਤੋਂ ਬਾਅਦ ਮੇਰੀ ਮਿਸਿਸ ਸਰਪੰਚ ਬਣੀ, ਉਹ ਤੋਂ ਬਾਅਦ ਤਰਸੇਮ ਕੌਰ ਸਰਪੰਚ ਬਣੀ। ਉਹਦੇ ਵਿੱਚ ਮੈਂ ਵੀ ਮੈਂਬਰ ਪੰਚਾਇਤ ਹੈ, ਸਾਰੇ ਮੈਂਬਰਾਂ ਨਾਲ ਪੰਚਾਇਤ ਮੈਂਬਰਾਂ ਨਾਲ ਚੁਣੇ ਗਏ ਸੀ। ਤੇ ਸਾਡੇ ਇਹਨਾਂ ਨੇ ਕਦੀ ਮਤਲਬ 5-7 ਮੀਟਿੰਗਾਂ ਬੁਲਾਉਣ ਤੋਂ ਬਾਅਦ ਪਿੰਡ ਦੇ ਵਿੱਚ ਪੰਚਾਇਤ ਦੀ ਮੀਟਿੰਗ ਨਹੀਂ ਬੁਲਾਈ। ਜੇ ਮਨਜੀਤ ਦਾ ਸਰਪੰਚ ਤਰਸੇਮ ਕੌਰ, ਤੇ ਉਹਨਾਂ ਨੇ ਕਦੇ ਵੀ ਹੁਣ ਮਤਲਬ 5-7 ਮੀਟਿੰਗਾਂ ਬੁਲਾਈਆਂ, ਉਹ ਤੋਂ ਬਾਅਦ ਉਹਨਾਂ ਨੇ ਘਰ ਬੈਠ ਕੇ ਜਿਹੜੀ ਮੀਟਿੰਗਾਂ ਕਰਦੇ ਰਹੇ, ਕਿ ਜਦ ਕਿ ਉਹਨਾਂ ਨੇ ਕੋਈ ਸਾਨੂੰ ਮਤਲਬ ਚੌਂਕੀਦਾਰ ਕੋਲ ਸੁਨੇਹਾ ਨਹੀਂ ਭੇਜਿਆ ਵੀ ਤੁਸੀਂ ਏਜੰਡਾ ਨਹੀਂ ਕੱਢਿਆ ਵੀ ਮੀਟਿੰਗ ਆ, ਤੇ ਘਰ ਬੈਠ ਕੇ ਕਰਦੇ ਰਹੇ ਆ।
ਕੌਣ ਹੈ ਮੌਜੂਦਾ ਸਰਪੰਚ ਹੁਣ ਪਤਾ ਨਹੀਂ? ਅੱਛਾ। ਹੂੰ ਹੂੰ।
ਉਹਦੇ ਵਿੱਚ ਕਈਆਂ ਤਾਂ ਹੀ ਸਰਪੰਚ ਤੋਂ ਬਿਨਾਂ ਵੀ ਮਤਾ ਪਾਸ ਕਰ ਦਿੱਤਾ ਸੈਕਟਰੀ ਨੇ, ਇੱਕ ਮੈਂਬਰ ਜਾਂ ਦੋ ਮੈਂਬਰਾਂ ਨਾਲ, ਕਈਆਂ ਤਾਂ ਇੱਕ ਸਰਪੰਚ ਨੇ ਤਾਂ ਮੈਂਬਰ ਨਾਲ ਵੀ ਮਤਾ ਪਾਸ ਕੀਤਾ।
ਕੀ ਚੀਜ਼ ਦੇ ਮਤੇ ਸੀ ਉਹ ਜਿਹੜੇ ਪਾਸ ਕੀਤੇ?
ਉਹ ਮਤੇ ਤਾਂ ਹੁਣ ਕੱਢ ਕੇ ਦਿਖਾ ਦਿਆਂਗੇ, ਸਾਡੇ ਕੋਲ ਨੇ ਸਾਰੇ ਰਿਕਾਰਡ ਖੋਲ ਕੇ ਦਿਖਾ ਲਾਂਗੇ।
ਠੀਕ ਹੈ।
ਤੇ ਬਾਕੀ ਮੇਨ ਹੈਗਾ ਜੀ ਆ ਜਿਹੜੀ ਆ ਸਾਡੀ ਝਿੜੀ ਆ, ਇਹ 14 ਖੇਤ ਦੀ ਝਿੜੀ ਆ।
ਮੇਨ ਕੀ ਐਲੀਗੇਸ਼ਨ ਹੈ ਉਹਨਾਂ ਤੁਹਾਡਾ? ਅੱਛਾ।
ਇਹ ਮਾਈ ਗਲੀ ਮੰਦਿਰ ਦੇ ਨਾਂ ਤੇ ਛੱਡੀ ਗਈ ਸੀ, ਜੋ ਕਿ ਇਹਦੀ ਸਾਂਭ ਜਿਹੜੀ ਦੇਖਭਾਲ ਉਹ ਪੰਚਾਇਤ ਕਰਦੀ ਆ। ਪਹਿਲਾਂ ਇਹਨੂੰ ਮੰਦਿਰ ਦੀ ਕਮੇਟੀ ਜਿਹੜੀ ਸੀ ਉਹ ਦਰਖਤਾਂ ਦੀ ਦੇਖਭਾਲ ਕਰਦੀ ਸੀ। ਥੋੜੇ ਚਿਰ ਤੋਂ ਜਿੱਦਾਂ ਲੋਕੀ ਕਹਿੰਦੇ ਵੀ ਜੇ ਨਹੀਂ ਸ਼ਾਮ ਲਾਟਿਆ ਪੰਚਾਇਤ ਦੇ ਅੰਡਰ ਆ, ਪੰਚਾਇਤ ਲਾਪੇ ਕੰਮ ਮੰਦਿਰ ਕਮੇਟੀ ਨੇ ਛੱਡ ਦਿੱਤਾ। ਇਹਦੇ ਵਿੱਚ ਸਾਡੀ ਸ਼ਮਸ਼ਾਨ ਘਾਟ ਬਣੇ ਆ, ਐਸਸੀ ਸ਼ਮਸ਼ਾਨ ਘਾਟ ਵੀ ਆ, ਜਨਰਲ ਸ਼ਮਸ਼ਾਨ ਘਾਟ ਵੀ ਆ। ਪਹਿਲਾਂ ਇੱਥੇ ਮੁਸਲਮਾਨਾਂ ਦੇ ਵੀ ਸ਼ਮਸ਼ਾਨ ਘਾਟ ਸੀਗੇ ਤੇ ਇੱਕ ਹਿੰਦੂਆਂ ਦਾ ਸੀ, ਚਾਰ ਸੀ ਪਹਿਲਾਂ। ਹੁਣ ਉਹ ਸਿਰਫ ਦੋ ਮਤਲਬ ਕੰਮਾਂ ਰਹਿਣ ਕਰਕੇ ਦੋ ਹੀ ਰਹਿ ਗਏ। ਇਹਨਾਂ ਨੇ ਜਿਹੜੀ ਸ਼ਮਸ਼ਾਨ ਘਾਟ ਬਣਾਈ ਆ, ਪਹਿਲਾਂ ਐਸਸੀ ਸ਼ਮਸ਼ਾਨ ਘਾਟ ਪਰੇ ਸੀ। ਆਹ ਜਿਹੜਾ ਏਰੀਆ ਜਿੱਥੇ ਅਸੀਂ ਖੜੇ ਆ, ਆਹ ਚਾਰ ਚੁਫੇਰੇ ਤੁਸੀਂ ਦੇਖ ਸਕਦੇ ਹੋ ਵੀ ਇੱਥੇ ਦਰਖਤ ਸੀਗੇ, 16 ਦਰਖਤ ਇਹਨਾਂ ਨੇ ਇਹਦੇ ਵਿੱਚੋਂ ਕੱਟੇ ਆ।
ਕਿਹੜੇ ਕਿਹੜੇ ਦਰਖਤ ਹੈ?
ਇੱਕ ਮਿੰਟ ਜੀ, ਮੈਂ ਤੁਹਾਨੂੰ ਕੱਢ ਕੇ, ਇਹਦੇ ਵਿੱਚੋਂ ਇਹਨਾਂ ਨੇ 16 ਦਰਖਤ ਕੱਟੇ ਆ। ਦੋ ਨਿੰਮਾਂ ਸੀ, ਦੋ ਤੂਤ, ਤਿੰਨ ਕਿੱਕਰਾਂ, ਤਿੰਨ ਫਲਾਹੀ, ਫਲਾਹ ਦਾ ਦਰਖਤ ਜਿਹੜਾ ਹੁੰਦਾ ਫਲਾਹੀ ਦਾ, ਇੱਕ ਬੇਰੀ, ਦੋ ਲਸੂੜੀ, ਇੱਕ ਲਸੂੜੀ, ਦੋ ਪਲਾਹ। ਪਲਾਹ ਦਾ ਦਰਖਤ ਹੁੰਦਾ ਜਿਹੜਾ ਫੱਗਣ ਚੇਤ ਨੂੰ ਕਣਕਾਂ ਪੱਕਦੀਆਂ ਉਸ ਵੇਲੇ ਇੰਨਾ ਵਧੀਆ ਫੁੱਲ ਉਹਦਾ ਨਿਕਲਦਾ।
ਕਿੰਨੀ ਕੁ ਉਮਰ ਏਜ ਦੇ ਸੀ ਦਰਖਤ ਇਹ?
ਇਹ ਦਰਖਤ ਆ ਜੀ, ਮੈਂ ਤਾਂ ਕੀ ਅਸੀਂ ਤਾਂ ਜਦ ਦੀ ਸੁਰਤ ਹੋਈ, ਸਾਡੀ ਤਾਂ ਸੁਰਤ ਬੜੀ ਚਿਰ ਪਹਿਲਾਂ ਦੇ ਪੁਰਾਣੇ ਬਿਰਧ ਦਰਖਤ ਸੀ ਜਿਹੜੇ ਬਹੁਤ ਵਧੀਆ ਦਰਖਤ ਸੀ।
ਤੇ ਕਿੰਨੇ ਸਾਲ ਹੋ ਗਏ, ਕਿੰਨਾ ਸਮਾਂ ਹੋ ਗਿਆ ਪੱਟਿਆਂ ਨੂੰ?
ਪੱਟਿਆਂ ਨੂੰ ਤਾਂ 2-3 ਸਾਲ ਹੋ ਗਏ ਜਦੋਂ ਮਤਲਬ ਬਣਾਈ ਆ, ਉਹ ਵੀ ਤੁਹਾਨੂੰ ਤਰੀਕ ਦੱਸ ਦਿੰਦੇ ਆ ਜਦੋਂ ਉਹ ਬਣਾਈ ਪੱਟੀ ਆ।
ਠੀਕ ਹੈ।
ਤੇ ਇੱਕ ਦੋ ਹਿਰਕਾਂ
ਤੇ ਕਿੰਨੇ ਅੰਦਾਜ਼ੇ ਦਾ ਕਿੰਨਾ ਕੁ ਦਰਖਤ ਜਿਹੜਾ ਸੀ ਉਹ?
ਅਸੀਂ ਅੰਦਾਜ਼ਾ ਇੰਨਾ ਕੁ ਲਾ ਸਕਦੇ ਹਾਂ ਵੀ ਘੱਟ ਤੋਂ ਘੱਟ ਵੀ ਲੱਖ ਰੁਪਏ ਤੋਂ ਘੱਟ ਦੇ ਸੀ ਦਰਖਤ ਉੱਪਰ ਹੋ ਸਕਦੇ ਆ।
ਅੱਛਾ।
ਠੀਕ ਹੈ, ਪਿੰਡ ਵਾਲਿਆਂ ਨੂੰ ਵੀ ਤੁਸੀਂ ਪੁੱਛ ਸਕਦੇ ਆ। ਤੁਸੀਂ ਬਾਕੀ ਆ ਕੈਮਰਾ ਚਾਰ ਚੁਫੇਰੇ ਘੁਮਾ ਕੇ ਦੇਖ ਲਓ। ਇਹਨਾਂ ਨੇ ਇੱਥੇ ਲਿਖਿਆ ਮਤੇ ਦੇ ਵਿੱਚ, ਇੱਥੇ ਜਿਹੜਾ ਸੀਗਾ ਝਾੜ ਝਿੰਡਾ, ਝਿੜੀਆਂ ਆ ਜੀ, ਝਾੜ ਝਿੰਡਾ, ਉਹਦੀ ਸਫਾਈ ਕਰਾਈ ਜਾਵੇ, ਇੱਥੇ ਸ਼ਮਸ਼ਾਨ ਘਾਟ ਬਣਾਈ ਜਾਣ।
ਹੂੰ ਹੂੰ ਹੂੰ।
ਤੁਸੀਂ ਇੰਨਾ ਦੇਖੋ ਵੀ ਜੇ ਆਹ ਜਿਹੜਾ ਇਹ ਮੰਨ ਲਓ ਕਨਾਲ ਲਗਭਗ ਕਨਾਲ ਦੇ ਉੱਪਰ ਹੀ ਹੋਊਗਾ, 1.5 ਕਨਾਲ ਥਾਂ ਹੋਊਗਾ, ਇਹ ਸਫਾਈ ਕਰਾਈ ਆ, ਇਹਦੇ ਵਿੱਚ ਕਿਉਂ ਦਰਖਤ ਨਹੀਂ ਸੀ? ਜਦ ਐਡੇ ਵੱਡੇ ਵੱਡੇ ਦਰਖਤ ਪਿੱਛੇ ਚਾਰ ਚੁਫੇਰੇ ਨਿਗਾਹ ਮਾਰ ਲਓ, ਇਹ ਜਿਹੜਾ ਮੇਨ ਮੁੱਢ ਕਹਿੰਦੇ ਹੁੰਦੇ ਆ, ਟੱਕੀ ਦਾ ਮੁੱਢ ਸੀ, ਉਹਦੇ ਵਿੱਚ ਦਰਖਤ ਬਹੁਤ ਵੱਡੇ ਭਾਰੇ ਦਰਖਤ ਸੀ।
ਇਸ ਤੋਂ ਇਲਾਵਾ ਹੋਰ ਕੋਈ ਜਿਹੜਾ ਐਲੀਗੇਸ਼ਨ ਸਰਪੰਚ ਮੌਜੂਦਾ ਪੰਚਾਇਤ ਹੈ?
ਬਾਕੀ ਜਾਲੀ ਵੀ ਕੀਤੇ ਸਾਈਨ, ਐਲੀਗੇਸ਼ਨ ਤਾਂ ਬਹੁਤ ਹੈ, ਮੈਂ ਕਾਫੀ ਲਿਖਿਆ ਆ।
ਅੱਛਾ। ਹੂੰ
ਤੇ ਇੱਕ ਮਿੰਟ ਕੱਢ ਕੇ ਹੋਰ ਵੀ ਦਿਖਾ ਦਿੰਦੇ। ਨਹੀਂ ਰੱਖਿਆ, 300 ਰੁਪਈਆ ਮਹੀਨਾ ਕਹਿੰਦੇ ਦਿੰਨੇ ਆ, ਅਸੀਂ ਤਾਂ ਅੱਜ ਤੇ ਦੇਖਿਆ ਨਹੀਂ ਕੋਈ ਸਫਾਈ ਸੇਵਕ ਇੱਥੇ ਜਿਹੜਾ 300 ਮਹੀਨਾ ਹਰੇਕ ਮਹੀਨੇ ਕਢਾਈ ਗਏ ਆ।
ਅੱਛਾ।
ਉਹ ਤੋਂ ਬਾਅਦ ਕਾਫੀ ਜਿਹੜੇ ਸਾਈਨ ਆ ਇਹਨਾਂ ਨੇ ਪਿੰਡ ਦਿਆਂ ਦੇ, ਚਾਹੇ ਕੋਈ ਕੰਮ ਕਰਾਇਆ ਉਹਨਾਂ ਦੇ ਜਾਲੀ ਸਾਈਨ ਕਰਕੇ ਉਹਨਾਂ ਨੂੰ ਪਤਾ ਨਹੀਂ ਵੱਧ ਪੈਸੇ ਦਿੱਤੇ ਆ ਜਾਂ ਘੱਟ ਦਿੱਤੇ ਆ, ਇਹ ਨਹੀਂ ਪਤਾ ਕਿੰਨੀਆਂ ਦਿਹਾੜੀਆਂ ਉਹਨਾਂ ਦੀਆਂ ਵੱਧ ਪਾਈਆਂ ਘੱਟ ਪਾਈਆਂ। ਕਦੇ ਇਜਲਾਸ ਹੀ ਨਹੀਂ ਬੁਲਾਇਆ, ਨਾ ਕਦੇ ਪਿੰਡ ਦੇ ਵਿੱਚ ਆਮ ਇਜਲਾਸ ਕੀਤਾ।
ਅੱਛਾ।
ਆਮ ਇਜਲਾਸ ਸਾਈਨ ਕਰਾ ਕੇ ਘਰੇ ਘਰੇ ਜਾ ਕੇ ਜਾਂ ਕਿਤੇ ਵੇਲੇ ਵੇਲੇ ਪੈਨਸ਼ਨਾਂ ਵੰਡਣੀਆਂ, ਨਾਲੇ ਉਹ ਰਜਿਸਟਰ ਰੱਖ ਲਿਆ, ਨਾਲੇ ਉੱਤੇ ਸਾਈਨ ਕਰਾ ਲਿਆ, ਇੱਦਾਂ ਆਮ ਇਜਲਾਸ ਹੁੰਦਾ ਰਿਹਾ।
ਉਸ ਤੋਂ ਬਾਅਦ ਸਾਡੇ ਸੋਲਰ ਲਾਈਟਾਂ ਲਵਾਈਆਂ ਸੀ, ਉਹਨਾਂ ਦੀਆਂ ਸਾਨੂੰ ਬੈਟਰੀਆਂ ਨਹੀਂ ਦੀਂਦੀਆਂ ਸੋਲਰ ਲਾਈਟਾਂ ਦੀਆਂ। ਉਹਨਾਂ ਕਈ ਟਿਊਬਾਂ ਹੀ ਨਹੀਂ ਦੀਂਦੀਆਂ ਵੀ ਜਿਹੜੀਆਂ ਅਸੀਂ ਪੰਚਾਇਤ ਲਈ ਟਿਊਬਾਂ ਲਵਾਈਆਂ ਸੀ।
ਕਿਹੜੇ ਸੰਨ ਚ ਲਵਾਈਆਂ ਸੀ ਟਿਊਬਾਂ ਇਹ?
ਉਹ ਆਪਾਂ ਜਦੋਂ ਆਏ, ਇਹ ਟਰਮ ਤੋਂ ਪਹਿਲੀ ਪੰਚਾਇਤ ਬਣੀ ਆ।
ਠੀਕ ਹੈ।
ਮੇਰੀ ਮਿਸਿਸ ਸਰਪੰਚ ਸੀ, ਮੈਂ ਬਾਹਰੋਂ ਪੈਸੇ ਇਕੱਠੇ ਇੰਗਲੈਂਡ ਤੋਂ ਕਰਕੇ ਲਿਆ, ਕੁਛ ਇੱਥੋਂ ਬੰਦਿਆਂ ਤੋਂ ਲਿਆ, ਤੇ ਅਸੀਂ ਉਹ ਸਟਰੀਟ ਲਾਈਟ ਪਿੰਡ ਦੇ ਦੁਆਲੇ ਲਾਈ ਸੀ ਪੰਚਾਇਤ ਘਰ ਦੇ ਵਿੱਚ। ਇੱਕ ਸੁੱਚ ਲਾਇਆ।
ਕਿੰਨੀ ਦੇਰ ਤੋਂ ਖਰਾਬ ਆ?
ਇਹ ਚੱਲੀਆਂ ਨਹੀਂ ਜਾਂਦੀਆਂ, ਜਾਂਦੀਆਂ ਚੱਲੀਆਂ ਨਹੀਂ। ਉਹ ਤੋਂ ਬਾਅਦ ਉਹਦੇ ਤੇ ਬਾਰ-ਬਾਰ ਬਿਜਲੀ ਦੀ ਰਿਪੇਅਰ ਲਾਈ ਗਈ ਆ ਬਾਰ-ਬਾਰ, ਮਤਲਬ ਪਤਾ ਨਹੀਂ ਕਿੰਨੀ ਕੁ ਵਾਰ ਰਿਪੇਅਰ ਕਰਾਈ ਆ, ਪਰ ਚੱਲੀਆਂ ਹੈ ਨਹੀਂ। ਤੇ ਇਹਦਾ ਤੁਸੀਂ ਪਿੰਡ ਵਾਲਿਆਂ ਤੋਂ ਵੀ ਪੁੱਛ ਸਕਦੇ ਆ। ਤੇ ਉਹ ਤੋਂ ਬਾਅਦ ਹੋਰ ਵੀ ਮੈਂ ਬੰਦ ਕਰ ਦਿੱਤਾ। ਆ ਦੇਖੋ ਜੀ, ਬਿਨਾਂ ਸਰਪੰਚ ਦੇ 21/7/25, ਨਹੀਂ, 20/11, 20/12 ਮਤਾ ਪਾਸ ਕੀਤਾ ਗਿਆ। ਇਹ ਮਤਾ 21/9 ਆ ਜੀ, 21/9 ਨੂੰ, 21/9/25 ਨੂੰ, ਨਹੀਂ, 20 ਹੀ ਆ, 25 ਪਾਈ ਆ ਤਾਂ 21/9/2012 ਨੂੰ ਮਤਾ ਪਾਸ ਕੀਤਾ ਗਿਆ। ਇਹਦੇ ਵਿੱਚ ਆ ਦੇਖੋ, ਇੱਕੋ ਹੀ ਮੈਂਬਰ ਦੇ ਸਾਈਨ ਆ। ਅੱਜ ਇਹ ਵੀ ਲਿਖੋ, ਦੇਖੋ, ਸਰਬਸੰਮਤੀ ਨਾਲ ਮਤਾ ਪਾਸ ਕੀਤਾ ਗਿਆ ਇੱਕ ਨੇ। ਉਹ ਤੋਂ ਬਾਅਦ ਇੱਕ ਥਾਂ ਇਹ ਸਰਪੰਚ ਪੰਚ ਤੋਂ ਬਿਨਾਂ ਇੱਕ ਥਾਂ ਇੱਕ ਮੈਂਬਰ, ਪੰਚਾਇਤ ਮੈਂਬਰ ਦੇ ਸਾਈਨ ਆ। ਉਹ ਲੱਗਦੇ ਤਾਂ ਮੈਨੂੰ ਸਹੀ ਨਹੀਂ ਸਾਈਨ, ਚਲੋ ਅਸੀਂ ਕਹਿ ਨਹੀਂ ਸਕਦੇ, ਉਹ ਤਾਂ ਅਗਲੇ ਦੱਸਣਗੇ। ਪਰ ਉਹਦੇ 'ਚ ਲਿਖਿਆ ਗਿਆ, ਇਹ ਸਰਪੰਚ ਨੇ ਤਾਂ ਪੰਚ ਨੇ ਮਤਾ ਪਾਸ ਕਰ ਦਿੱਤਾ। ਇਹ ਵੱਡੀ ਘਪਲੇਬਾਜ਼ੀ ਬਹੁਤ ਹੈ ਪੰਚਾਇਤ ਦੀ। ਫਿਰ ਇਹਨਾਂ ਨੇ ਆਹ ਮੰਦਿਰ ਦੇ ਵਿੱਚ ਅੱਜ ਜਿੱਥੇ ਆਪਾਂ ਖੜੇ ਆ, ਇਹ 14 ਕੇ ਦੀ ਝਿੜੀ ਆ। ਇਹ ਮਾਈ ਗਲੀ ਨੇ ਪਿੰਡ ਸਾਡਾ ਮੰਦਿਰ, ਮੰਦਿਰ ਮਾਈ ਗਲੀ ਦੇ ਨਾਂ ਤੇ ਪਿੰਡ ਵਸਿਆ। ਇਹਦਾ ਇੱਕ ਇੱਥੇ ਸਰੋਵਰ ਆ। ਜਦੋਂ ਨਰੇਗਾ ਦੇ ਪੈਸੇ ਆਏ ਤਾਂ ਇਹ ਕਹਿੰਦੇ ਵੀ ਸਾਡੇ ਪਿੰਡ ਦੇ ਵਿੱਚ ਬਾਹਰ ਭੱਠਿਆਂ ਤੇ ਜਾ ਕੇ ਕਹਿਣ ਲੱਗੇ ਵੀ ਅਸੀਂ ਸਰੋਵਰ ਬਣਾਉਣਾ, ਵੀ ਸਾਨੂੰ ਇੱਟਾਂ ਚਾਹੀਦੀਆਂ। ਉਹ ਭੱਠੇ ਵਾਲੇ ਨੇ ਰੋੜੀ ਦੇ ਦਿੱਤੀ, ਰੋੜੀ ਕੁੱਟਣ ਨੂੰ ਅੱਧੀਆਂ ਅੱਧੀਆਂ ਟੋਟੇ ਦੇ ਦਿੱਤੇ। ਇਹਨਾਂ ਨੇ ਉਹ ਜਿਹੜੀਆਂ ਇੱਟਾਂ ਸੀ ਪਈਆਂ ਰਹੀਆਂ, ਪੈਸਾ ਪਿੱਛੋਂ ਆਇਆ ਨਹੀਂ, ਸਰੋਵਰ ਵੀ ਨਹੀਂ ਬਣਿਆ। ਇਹਨਾਂ ਨੇ ਉਹ ਇੱਟਾਂ ਚੱਕੀਆਂ, ਜਿਹੜੇ ਟੋਟੇ ਟੁੱਟੇ ਲੋਕਾਂ ਦੀਆਂ ਘਰਾਂ ਦੇ ਮੂਹਰੇ ਨਾਲੀਆਂ ਬਣਾਤੀਆਂ। ਉਹਨਾਂ ਜਿਹੜੀਆਂ ਨਾਲੀਆਂ ਦੇ ਵਿੱਚ ਟੋਟੇ ਲੱਗੇ ਹੋ ਆ। ਅੱਜ ਵੀ ਮੈਂ ਇਹ ਕਹਿੰਦਾ ਵੀ ਉਹ ਨਾਲੀ ਪਟਾ ਕੇ ਪੂਰੀ ਟੋਟਲ ਦੇਖੀ ਜਾ ਕੇ ਵੀ ਜਿਹੜੀ ਇਹਨਾਂ ਨੇ ਗੁਣਾ ਚੌਕ ਦੇ ਭੱਠੇ ਤੋਂ ਜਾਂ ਕਿੱਥੋਂ ਵੀ ਲਾਈ ਹੈ, ਨਵੀਂ ਲਾਈ ਆ, ਜੇ ਤਾਂ ਮਾਰਕਾ ਉਹਨਾਂ ਮਿਲਦਾ, ਜਿੰਨੇ ਪੈਸੇ ਉਹ ਤੇ ਖਰਚ ਹੋਣਗੇ ਨਾਲੀ ਤੇ, ਜਾਂ ਜਿੰਨਾ ਸਰਕਾਰ ਦਾ ਸੈਕਟਰੀ ਆ ਜਾਂ ਕੋਈ ਹੋਰ ਆ ਜਾਂ ਜੇਈ ਆ, ਜੋ ਮਹਿਕਮੇ ਦੇ ਮੁਲਾਜ਼ਮ, ਜੋ ਉਹਨਾਂ ਦਾ ਖਰਚਾ ਆਵੇ ਤੇ ਜਿੰਨੇ ਦਾ ਟਾਈਮ ਦਾ, ਉਹ ਵੀ ਦੇਣ ਨੂੰ ਤਿਆਰ, ਨਾਲੀ ਵੀ ਵਧੀਆ ਤਰੀਕੇ ਨਾਲ ਬਣਾ ਕੇ ਦੇਣ ਨੂੰ ਤਿਆਰ। ਔਰ ਜੇ ਉਹਦੇ ਵਿੱਚੋਂ ਹੋਰ ਰੋੜੇ ਨਿਕਲਣ, ਇਹ ਜਿਹੜੇ ਵੱਖ-ਵੱਖ ਭੱਠਿਆਂ ਦੇ ਟੋਟੇ ਨਿਕਲਣ, ਤੇ ਫਿਰ ਉਹ ਜ਼ਿੰਮੇਵਾਰ ਪੰਚਾਇਤ ਆ ਜਿਨ੍ਹਾਂ ਨੇ ਸਾਈਨ ਕੀਤੇ ਆ, ਚਾਹੇ ਉਹ ਇਕੱਲਾ ਪੰਚ ਸਰਪੰਚ ਆ, ਚਾਹੇ ਨਾਲ ਮੈਂਬਰ ਪੰਚਾਇਤ ਆ।
ਕੀ ਮੰਗ ਚਾਹੁੰਦੇ ਹੋ ਤੁਸੀਂ?
ਅਸੀਂ ਤਾਂ ਇਹ ਚਾਹੁੰਦੇ ਹਾਂ ਵੀ ਦੇਖੋ, ਸਰਕਾਰ ਪੈਸਾ ਭੇਜਦੀ ਆ, ਸਰਕਾਰ ਪੈਸਾ ਭੇਜਦੀ ਆ, ਉਹ ਪਿੰਡਾਂ ਦੇ ਵਿੱਚ ਲੱਗਣਾ ਚਾਹੀਦਾ। ਗਰੀਬਾਂ ਦੀ, ਚਲੋ ਪਿੰਡ ਦੀ ਬਿਹਤਰੀ ਲਈ ਆ, ਬਿਹਤਰੀ ਤੇ ਪੈਸਾ ਲੱਗਣਾ ਚਾਹੀਦਾ। ਦੂਏ ਨੰਬਰ ਤੇ ਨਰੇਗਾ ਦੇ ਵਿੱਚ ਜਿਹੜਾ ਕੰਮ ਕਰਦੇ ਸੀ, ਜਿਹੜੇ ਤਾਂ ਉਹਨਾਂ ਦੇ ਆਪਣੇ ਘਰ ਦੇ ਛੋਟੇ ਛੋਟੇ ਬੱਚੇ ਵੀ ਕਰਦੇ, ਮਤਲਬ ਨਿਆਣੇ ਲਾਏ ਸੀ ਤੇ ਉਹਨਾਂ ਦਾ ਕਦੇ ਕੰਮ ਨਹੀਂ ਕਰ ਸਕਦਾ, ਉਹ ਲਾਏ ਅਸੀਂ। ਜਦੋਂ ਤਾਂ ਬਾਕੀ ਪਾਣੀ ਲਿਆ ਤੂੰ ਬਾਲਟੀ, ਤੂੰ ਉਹ ਚੀਜ਼ ਲਿਆ, ਆਪਣੇ ਘਰਦਿਆਂ ਦੀਆਂ ਹਾਜ਼ਰੀਆਂ ਇਦਾਂ ਲੱਗਦੀਆਂ ਸੀ, ਕੰਮ ਦੂਜਿਆਂ ਤੋਂ ਕਰਾਉਂਦੇ ਸੀ। ਪਰ ਜੇ ਉਹ ਫਿਰ ਉਹ ਤੋਂ ਮੈਨੂੰ ਇਹਦੀ ਸ਼ੱਕ ਤਾਂ ਇਹ ਵੀ ਆ ਵੀ ਉਹਨਾਂ ਨੇ ਗਲਤ ਹਾਜ਼ਰੀਆਂ ਲਾ ਕੇ ਵੀ ਪੈਸੇ ਲਏ ਆ। ਪਰ ਜੇ ਸਰਕਾਰ ਗਰੀਬਾਂ ਲਈ ਪੈਸਾ ਭੇਜਦੀ ਆ, ਉਹਨਾਂ ਦੇ ਪੈਸੇ ਦੇ ਵਿੱਚੋਂ ਇਹੋ ਜਿਹਾ ਕੰਮ ਨਹੀਂ ਕਰਨਾ ਚਾਹੀਦਾ। ਜੋ ਕੀਤਾ ਉਹਦੀ ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਆ। ਜਦ ਮਰਜੀ ਅਫਸਰ ਆ ਜਾਣ। ਪਰ ਅਸੀਂ ਬੀਡੀਓ ਸਾਹਿਬ ਦੇ ਵੀ ਨੋਟਿਸ ਵਿੱਚ ਕੱਲ ਦੇਤੀ ਇਹ ਗੱਲ ਵੀ ਬੀਡੀਓ ਸਾਹਿਬ ਆਹ ਕੰਮ ਕੀਤਾ ਆ, ਤੇ ਉਹ ਕਹਿੰਦੇ ਕੋਈ ਨਹੀਂ, ਅਸੀਂ ਮੀਟਿੰਗ ਰਖਾਉਂਦੇ ਆ। ਅੱਜ ਤੋਂ <clears throat> 2/8/2012 ਨੂੰ ਅਸੀਂ ਐਪਲੀਕੇਸ਼ਨ ਦਿੱਤੀ ਸੀ ਨਵਾਂ ਸ਼ਹਿਰ ਡੀਸੀ ਸਾਹਿਬ ਦੇ, ਡੀਡੀਪੀਓ ਦੇ, ਬੀਡੀਓ ਸਾਹਿਬ ਦੇ। ਇੱਕ ਤਾਂ ਅਸੀਂ ਪੰਚਾਇਤ ਦਾ ਰਿਕਾਰਡ ਮੰਗਿਆ ਸੀ, ਉਹਦੇ ਵਿੱਚੋਂ ਵੀ ਸਾਨੂੰ ਰਿਕਾਰਡ ਜਿਹੜਾ ਸੈਕਟਰੀ ਅਧੂਰਾ ਦੇ ਗਿਆ, ਉਹ ਸਾਡੇ ਲਿਫਾਫਾ ਦੇ ਗਿਆ, ਕਹਿੰਦੇ ਯਾਰ ਰਿਕਾਰਡ ਆ ਪੰਚਾਇਤ ਦਾ, ਮੈਨੂੰ ਵੀ ਕਾਹਲੀ ਸੀ।
ਕੀ ਨਾਮ ਸੈਕਟਰੀ ਦਾ?
ਅਸ਼ੋਕ ਕੁਮਾਰ ਜਗਤਪੁਰ ਤੋਂ। ਤੇ ਉਹਨੂੰ ਫਿਰ ਮੈਂ ਫੋਨ ਕੀਤਾ, ਮੈਂ ਅਸ਼ੋਕ ਕੁਮਾਰ ਜੀ, ਤੂੰ ਜਿਹੜਾ ਰਿਕਾਰਡ ਦੇ ਕੇ ਗਿਆ ਉਹ ਅਧੂਰਾ ਦੇ ਗਿਆ, ਤੂੰ ਸਾਨੂੰ ਪੂਰਾ ਰਿਕਾਰਡ ਦੇ। ਮੈਂ ਕੱਲ ਦਿੰਨਾ, ਪਰਸੋਂ ਦਿੰਨਾ, 2 ਮਹੀਨੇ ਤੋਂ ਉੱਪਰ ਸਮਾਂ ਉਹ ਲੰਘ ਗਿਆ ਤੇ ਨਾ ਕੋਈ 2 ਮਹੀਨੇ ਤੋਂ ਉੱਪਰ ਮੀਟਿੰਗ ਬੁਲਾਈ ਆ। ਸਾਨੂੰ ਉਲਟਾ ਕਹਿੰਦੇ ਤੁਸੀਂ ਨਹੀਂ ਆਉਂਦੇ। ਅਸੀਂ ਕਹਿੰਦੇ ਮੰਦਿਰ ਦੇ ਵਿੱਚ ਮੀਟਿੰਗ ਰੱਖੀ ਆ, ਮੰਦਿਰ ਦੇ ਵਿੱਚ ਤੁਸੀਂ ਅਨਾਉਂਸਮੈਂਟ ਕਰੋ ਜਾਂ ਤੁਸੀਂ ਏਜੰਡਾ ਕੱਢੋ, ਅਸੀਂ ਤਾਂ ਹੀ ਆਵਾਂਗੇ, ਜਾਂ ਸਾਨੂੰ ਪਤਾ ਹੀ ਨਹੀਂ, ਤੁਸੀਂ ਜਿੱਥੇ ਮਰਜ਼ੀ ਕਰ ਲਓ, ਪਰ ਆਹ ਤਾਂ।